ਇਸ ਟਾਈਮ ਦੀ ਵੱਡੀ ਖਬਰ ਵੱਲ ਰੁਖ ਕਰਦੇ ਹਾਂ। ਖਬਰ ਹੈ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਪੁਲਿਸ ਵੱਲੋਂ ਇੱਕ ਵੱਡੀ ਕਾਰਵਾਈ ਕੀਤੀ ਗਈ ਹੈ। ਮਾਲਵਾ ਇਮੀਗ੍ਰੇਸ਼ਨ ਦੇ ਉੱਤੇ ਰੇਡ ਕੀਤੀ ਗਈ ਹੈ, ਜਿੱਥੇ ਕਿ ਇੱਕ ਵਿਅਕਤੀ ਨੂੰ ਕਾਬੂ ਕੀਤਾ ਹੈ। ਵਿਦੇਸ਼ ਜਾਣ ਦੇ ਬਹਾਨੇ ਲੱਖਾਂ ਰੁਪਏ ਠੱਗੀ ਕਰਨ ਦੇ ਮਾਮਲੇ ਦੇ ਵਿੱਚ ਜੋ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਪੁਲਿਸ ਨੂੰ ਇੱਕ ਗੁਪਤ ਸੂਚਨਾ ਦੇ ਆਧਾਰ ਤੇ ਰੇਡ ਕੀਤੀ ਸੀ, ਤਾਂ ਉੱਥੇ ਇੱਕ ਵਿਅਕਤੀ ਨੂੰ ਕਾਬੂ ਕੀਤਾ ਤੇ ਨਕਲੀ ਮੋਹਰਾਂ ਵੀ ਪੁਲਿਸ ਨੇ ਆਪਦੇ ਕਬਜ਼ੇ ਦੇ ਵਿੱਚ ਲਿੱਤੀਆਂ ਨੇ। ਤਮਾਮ ਜਿਹੜੀਆਂ ਤਸਵੀਰਾਂ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੀਆਂ ਨੇ, ਜਿੱਥੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਮਲੋਟ ਰੋਡ ਦੇ ਉੱਤੇ ਮਾਲਵਾ ਇਮੀਗ੍ਰੇਸ਼ਨ ਦੇ ਉੱਤੋਂ ਜੋ ਵਿਦੇਸ਼ ਭੇਜਣ ਦੇ ਬਹਾਨੇ ਇੱਕ ਲੋਕਾਂ ਨੂੰ ਗੁੰਮਰਾਹ ਕਰਕੇ ਲੱਖਾਂ ਰੁਪਈਆਂ ਦੀ ਲੁੱਟ ਕੀਤੀ ਜਾਂਦੀ ਸੀ ਤੇ ਮਾਮਲਾ ਦਰਜ ਕਰਕੇ 2 ਦਿਨਾਂ ਦਾ ਰਿਮਾਂਡ ਪੁਲਿਸ ਵੱਲੋਂ ਲਿੱਤਾ ਗਿਆ। ਥਾਣਾ ਇੰਚਾਰਜ ਜਸਕਰਨ ਸਿੰਘ ਵੱਲੋਂ ਦੱਸਿਆ ਗਿਆ ਹੈ। ਅਹਿਮ ਜਾਣਕਾਰੀ ਦਿੱਤੀ ਗਈ ਹੈ ਜਸਕਰਨ ਸਿੰਘ ਥਾਣਾ ਇੰਚਾਰਜ ਵੱਲੋਂ।
ਸਰ, ਇੱਕ ਮਾਲਵਾ ਆਈਲੈਟਸ ਵਾਲਿਆਂ ਤੇ ਕੋਈ ਪੁਲਿਸ ਦੀ ਰੇਡ ਜਾਂ ਚੈਕਿੰਗ ਸੰਬੰਧੀ ਮਾਮਲਾ ਧਿਆਨ ਚ ਆਇਆ, ਕਿੱਥੋਂ ਕੁ ਤੱਕ ਪਹੁੰਚੀ ਇਹਦੇ ਚ ਕਾਰਵਾਈ, ਕੀ ਨਿਕਲਿਆ ਜੀ ਅੱਗੇ?
ਤਾਂ ਆਓ ਗੱਲਬਾਤ ਕਰਦੇ ਹਾਂ।
ਇਹ ਜੀ FIR number 172 under section 318, 338, 336, 340 BNS ਦਰਜ ਕੀਤੀ ਗਈ ਹੈ। ਇਹਦੇ ਵਿੱਚ ਸਾਨੂੰ ਗੁਪਤ ਇਨਫੋਰਮੇਸ਼ਨ ਮਿਲੀ ਸੀਗੀ ਕਿ ਮਾਲਵਾ ਆਈਲੈਟ ਸੈਂਟਰ ਦਾ ਮਾਲਕ ਜਾਅਲੀ ਮੋਹਰਾਂ ਵਗੈਰਾ ਦਾ ਇਸਤੇਮਾਲ ਕਰਦਾ, ਜਾਅਲੀ ਸਰਟੀਫਿਕੇਟਸ ਬਣਾਉਂਦਾ, ਜਿਸ ਨਾਲ ਉਹ ਫੈਬਰੀਕੇਟਡ ਫੋਰਜਡ ਜਿਹੜੇ ਆਪਣੇ ਸਰਟੀਫਿਕੇਟਸ ਤੇ ਮੋਹਰਾਂ ਦੇ ਆਧਾਰ ਤੇ ਵੀਜ਼ੇ ਵਗੈਰਾ ਲਾਏ ਜਾਂਦੇ। ਤੋਂ ਇਸ ਕਰਕੇ ਰੇਡ ਕੀਤਾ ਗਿਆ, ਚੈਕਿੰਗ ਕੀਤੀ ਗਈ ਤੇ ਮੁਕੱਦਮਾ ਦਰਜ ਕੀਤਾ।
ਸਰ, ਇਹ ਪੁਰਾਣੀ ਧਾਰਾ ਕਿਹੜੀ ਦਾ ਜਿਹੜਾ ਮੁਕੱਦਮਾ ਹੈ?
ਜੇ ਆਈਪੀਸੀ ਦੀ ਗੱਲ ਕਰੀਏ ਤਾਂ 420, 465, 67, 68, 71।
ਸਰ, ਕੋਈ ਗ੍ਰਿਫਤਾਰੀ ਵਗੈਰਾ ਇਹਦੇ 'ਚ?
ਹਾਂਜੀ, ਇਹਦੇ ਵਿੱਚ ਇੱਕ ਪਰਸਨ ਨੂੰ ਅਰੈਸਟ ਕੀਤਾ ਗਿਆ। ਉਹਦਾ ਨਾਮ ਹੈਗਾ ਜੀ Jaspreet Singh, son of Mahinder Singh, resident of Bhullar colony, Shri Muktsar Sahib.
Court 'ਚ ਪੇਸ਼ ਹੋ ਗਿਆ ਜੀ?
ਹਾਂਜੀ, ਇਹਨੂੰ ਅੱਜ ਕੋਰਟ ਦੇ ਵਿੱਚ ਪੇਸ਼ ਕੀਤਾ ਗਿਆ ਤੇ 2 ਦਿਨ ਦੇ ਪੁਲਿਸ ਰਿਮਾਂਡ ਦੇ ਵਿੱਚ।
ਉਮੀਦ ਹੈ ਸਰ ਕੁਛ ਅੱਗੇ ਰਿਕਵਰੀ ਹੋਣ ਦੀ?
ਹਾਂਜੀ, ਰਿਮਾਂਡ ਦੇ ਵਿੱਚ ਡਿਊਰਿੰਗ ਦਾ ਇਨਵੈਸਟੀਗੇਸ਼ਨ ਅੱਗੇ ਰਿਕਵਰੀ ਵਗੈਰਾ।